ਸਭ ਤੋਂ ਪਹਿਲਾਂ ਮੈਂ ਸਾਰੇ ਪ੍ਰੈਸ ਵਾਲੇ ਵੀਰਾਂ ਦਾ ਧੰਨਵਾਦ ਕਰਦਾ। ਅੱਜ ਅਸੀਂ ਮੇਰੇ ਨਾਲ ਹਲਕਾ ਈਸਟ ਦੇ ਐਮਐਲਏ ਮੇਰੇ ਵੱਡੇ ਭਰਾ ਦਲਜੀਤ ਸਿੰਘ ਗਰੇਵਾਲ ਭੋਲਾ ਜੀ, ਸਾਰੇ ਕੌਂਸਲਰ ਸਾਹਿਬਾਨ, ਚੇਅਰਮੈਨ ਸਾਹਿਬ ਔਰ ਸਾਡੇ ਸੀਏ ਗਲਾਡਾ ਸੰਦੀਪ ਜੀ ਔਰ ਹੋਰ ਅਫਸਰ ਸਾਹਿਬਾਨ, ਅਸੀਂ ਅੱਜ ਜਿਹੜਾ ਇਹ 2 ਏਕੜ ਦੇ ਕਰੀਬ ਜਗ੍ਹਾ ਦੇ ਵਿੱਚ ਇੱਕ ਕਮਿਊਨਿਟੀ ਹਾਲ, ਨਾਲ ਸੀਨੀਅਰ ਸਿਟੀਜ਼ਨ ਕਲੱਬ, ਨਾਲ ਸਿਲਾਈ ਸੈਂਟਰ, ਨਾਲ ਕੰਪਿਊਟਰ ਸੈਂਟਰ, ਨਾਲ 8 ਰੂਮ, ਜਿਹੜੀ ਲਾਗਤ 5 ਕਰੋੜ 18 ਲੱਖ ਰੁਪਈਆ ਆਈ ਹੈ ਤੇ ਬਹੁਤ ਥੋੜ੍ਹੇ ਸਮੇਂ 'ਚ 1.5 ਤੋਂ 2 ਸਾਲ ਦੇ ਵਿੱਚ ਬਣ ਕੇ ਤਿਆਰ ਕਰਕੇ ਅੱਜ ਇਹ ਪਬਲਿਕ ਦੇ ਹਵਾਲੇ ਕੀਤਾ। ਐਮਐਲਏ ਸਾਹਿਬ ਦਾ ਹਲਕਾ ਭੋਲਾ ਜੀ ਦਾ ਇਹਨਾਂ ਦੇ ਹਵਾਲੇ ਕੀਤਾ, ਤਾਂ ਜੋ ਇਸ ਹਲਕੇ ਦੇ ਆਲੇ ਦੁਆਲੇ ਦੇ ਹਲਕਿਆਂ ਨੂੰ ਵੀ, ਪੂਰੇ ਲੁਧਿਆਣੇ ਨੂੰ ਇਸ ਜਿਹੜੇ ਹਾਲ ਦਾ, ਕਮਿਊਨਿਟੀ ਹਾਲ ਦਾ ਜਿਹੜਾ ਫਾਇਦਾ ਮਿਲੇ। ਬਹੁਤ ਘੱਟ ਥੋੜ੍ਹੇ ਪੈਸਿਆਂ 'ਚ, ਫਰੀ ਵਰਗੇ ਮਾਹੌਲ ਦੇ ਵਿੱਚ ਜਿਹੜੇ ਲੋਕ ਆਪਣੇ ਗਰੀਬ ਪਰਿਵਾਰ ਧੀਆਂ ਦੇ ਵਿਆਹ ਕਰ ਸਕਦੇ ਆ, ਆਪਣਾ ਕੋਈ ਘਰੇਲੂ ਫੰਕਸ਼ਨ ਕਰਾ ਸਕਦੇ ਆ। ਸੋ ਸਾਰੇ ਹੀ ਜਿਹੜੇ ਫੰਕਸ਼ਨ ਇਸ ਹਾਲ ਦੇ ਵਿੱਚ ਸ਼ੁਰੂਆਤ ਅੱਜ ਉਦਘਾਟਨ ਕਰ ਦਿੱਤਾ ਗਿਆ। ਸੋ ਮੈਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇਹ ਛੋਟੀ ਜਿਹੀ ਮੰਗ ਦੇ ਉੱਤੇ ਐਡਾ ਵੱਡਾ ਗਲਾਡਾ ਵੱਲੋਂ 5 ਕਰੋੜ 18 ਲੱਖ ਰੁਪਏ ਦਾ ਜਿਹੜਾ hall, community hall, senior citizen, computer centre, ਸਿਲਾਈ ਸੈਂਟਰ, ਉੱਪਰ ਚੇਂਜਿੰਗ ਵਾਸਤੇ 8 ਰੂਮ, ਹੋਰ ਸਾਰੀਆਂ ਸਹੂਲਤਾਂ ਬਹੁਤ ਜਲਦੀ ਤਿਆਰ ਕਰਕੇ ਪਬਲਿਕ ਦੇ ਹਵਾਲੇ ਕੀਤੀਆਂ। ਸੋ ਮੈਂ ਸਾਰੇ ਇਲਾਕੇ ਨੂੰ, ਸਾਡੇ ਖਾਸ ਕਰਕੇ ਐਮਐਲਏ ਦਲਜੀਤ ਸਿੰਘ ਭੋਲਾ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਅਫਸਰ ਸਾਹਿਬਾਨਾਂ ਦਾ, ਸੀਏ ਸਾਹਿਬ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਪੂਰੀ ਜਿਹੜੀ ਕਹਿੰਦੇ ਹੁੰਦੇ ਆ ਟੈਨਸ਼ਨ ਲੈ ਕੇ, ਪੂਰਾ ਧਿਆਨ ਦੇ ਕੇ, ਬਹੁਤ ਵਧੀਆ ਆਪਾਂ ਬੈਠੇ ਹਾਂ, ਦੇਖ ਰਹੇ ਹਾਂ ਕਿ ਜਿਹੜਾ ਥੋੜ੍ਹੇ ਸਮੇਂ ਦੇ ਵਿੱਚ ਇਹ ਹਾਲ ਤਿਆਰ ਕਰਕੇ ਸਾਡੇ ਪਬਲਿਕ ਦੇ ਹਵਾਲੇ।
ਕਿੰਨੇ ਕੰਪਿਊਟਰ ਲੱਗਣਗੇ ਜੀ?
ਇੱਥੇ ਕੰਪਿਊਟਰ ਦੀ ਸ਼ੁਰੂਆਤ ਜਿਹੜੀ ਹੈ ਇਹਦੀ 10 ਕੰਪਿਊਟਰ ਦੀ ਹੋ ਜਾਏਗੀ। ਜਿਵੇਂ ਜਿਵੇਂ ਬੱਚਿਆਂ ਨੂੰ ਲੋੜ ਹੋਏਗੀ, ਜਿਵੇਂ ਜਿਵੇਂ ਬੱਚਿਆਂ ਨੂੰ ਲੋੜ ਹੋਏਗੀ, ਕੰਪਿਊਟਰ ਵੱਧਦੇ ਜਾਣਗੇ। ਸੋ ਇਹਦੇ ਵਿੱਚ 8 ਰੂਮ ਵੀ ਨੇ, ਨਾਲ ਸੀਨੀਅਰ ਸਿਟੀਜ਼ਨ ਵਾਸਤੇ ਵੀ ਜਿਹੜਾ ਬਜ਼ੁਰਗਾਂ ਦੀ ਸਹੂਲਤ ਵਾਸਤੇ ਬਹੁਤ ਵੱਡਾ ਹਾਲ ਬਣਾਇਆ ਗਿਆ। ਸੋ ਕਾਫੀ ਜਿਹੜੇ ਹਾਲ ਦੇ ਰੂਪ ਦੇ ਵਿੱਚ, ਚਾਹੇ ਕੰਪਿਊਟਰ ਸੈਂਟਰ ਹੈ, ਚਾਹੇ ਸਿਲਾਈ ਸੈਂਟਰ ਹੈ, ਚਾਹੇ 8 ਰੂਮ ਹੈ, ਚਾਹੇ ਕਮਿਊਨਿਟੀ ਸੈਂਟਰ ਹਾਲ ਬਣਿਆ। ਸੋ ਕਹਿਣ ਦਾ ਮਤਲਬ ਖੁੱਲ੍ਹੇ ਤਰੀਕੇ ਨਾਲ, ਜਿਹਦੇ ਵਿੱਚ ਖੁੱਲ੍ਹੇ ਤਰ੍ਹਾਂ ਲੋਕ ਆਪਣਾ ਆ ਕੇ ਫੰਕਸ਼ਨ ਕਰਾ ਸਕਦੇ।
ਕਿੰਨੀ ਫੀਸ ਰੱਖੀ ਗਈ ਕੰਪਿਊਟਰ ਸੈਂਟਰ ਦੀ, ਕਿੰਨੀ ਫੀਸ ਹੈ ਜੀ?
ਇਹ ਫ੍ਰੀ ਸੇਵਾ ਜੀ, ਇਹ ਸਾਰੀ ਫ੍ਰੀ ਸੇਵਾ ਹੈ। ਇਹਦੇ ਵਿੱਚ ਬਹੁਤ ਜੈਨੂਅਨ ਫੀਸ ਹੁੰਦੀ ਹੈ। ਜਿਹੜੇ ਬੱਚਿਆਂ ਨੂੰ ਸਰਟੀਫਿਕੇਟ ਦਿੱਤੇ ਜਾਣਗੇ ਸਰਕਾਰ ਵੱਲੋਂ, ਡੀਸੀ ਸਾਹਿਬਾਨ ਵੱਲੋਂ, ਜਿਹੜਾ ਸਾਰਾ ਬਹੁਤ ਜੈਨੂਅਨ ਤਰੀਕੇ ਨਾਲ, ਜਿਹੜੀ ਪਾਰਦਰਸ਼ੀ ਤਰੀਕੇ ਨਾਲ ਸੇਵਾ ਉਹ ਮਿਲਣ ਜਾ ਰਹੀ ਹੈ। ਜਿਹੜੀਆਂ ਪਿਛਲੀਆਂ ਸਰਕਾਰਾਂ ਦੇ ਵਿੱਚ ਲੁੱਟ ਖਸੁੱਟ ਹੁੰਦੀ ਸੀ, ਇਹੋ ਜਿਹਾ ਹਾਲ ਬਣਾ ਕੇ ਸਰਕਾਰੀ ਜਿਹੜੇ ਹਾਲ ਬਣ ਕੇ ਉਹ ਲੱਖਾਂ ਰੁਪਏ ਦੀ ਰੈਂਟ ਲੋਕੀ ਵਸੂਲੀ ਜਾਂਦੇ ਸੀ, ਉਹ ਇਹ ਆਮ ਆਦਮੀ ਪਾਰਟੀ ਸਰਕਾਰ 'ਚ ਨਹੀਂ ਹੋਊਗਾ। ਲੋਕਾਂ ਨੂੰ ਪਾਰਦਰਸ਼ੀ ਤਰੀਕੇ ਨਾਲ ਇਹ ਸੇਵਾਵਾਂ ਜਿਹੜੀਆਂ ਮਿਲਣਗੀਆਂ ਅਤੇ ਬੱਚਿਆਂ ਨੂੰ ਜਿਹੜੀਆਂ ਸਹੂਲਤਾਂ ਨਾਲ ਦਿੱਤੀਆਂ ਜਾ ਰਹੀਆਂ ਉਹ ਮਿਲਦੀਆਂ ਰਹਿਣਗੀਆਂ, ਚਾਹੇ ਕੰਪਿਊਟਰ ਸੈਂਟਰ ਦੀ ਹੋਵੇ, ਚਾਹੇ ਸਿਲਾਈ ਸੈਂਟਰ ਦੀ ਹੋਵੇ। ਸੋ ਮੈਂ ਅੱਜ ਦਾ ਇਸ ਉਦਘਾਟਨ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਵੀ ਕਰਦਾ ਅਤੇ ਪੂਰੇ ਹਲਕੇ ਨੂੰ ਮੈਂ ਮੁਬਾਰਕਬਾਦ ਦਿੰਦਾ, ਖਾਸ ਕਰਕੇ ਐਮਐਲਏ ਦਲਜੀਤ ਸਿੰਘ ਭੋਲਾ ਜੀ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਔਰ
ਅੱਜ ਬਹੁਤ ਭਾਗਾਂ ਵਾਲਾ ਦਿਨ ਕਹਿ ਸਕਦੇ ਆ ਵੀ ਵਿਧਾਨ ਸਭਾ ਹਲਕਾ ਪੂਰਬੀ ਵਾਸਤੇ ਆ, ਤੇ ਅੱਜ ਜਿਹੜਾ ਇੱਥੇ 32 ਸੈਕਟਰ ਦੇ ਵਿੱਚ ਕਮਿਊਨਿਟੀ ਸੈਂਟਰ ਬਣਿਆ ਵਾ ਤੇ ਜਿਹੜੀ ਸਹੂਲਤ ਦਿੱਤੀ ਗਈ ਆ, ਤੇ ਉਹਦੇ ਵਾਸਤੇ ਲੱਖ ਲੱਖ ਵਧਾਈ ਦੇਣਾ ਸਾਰੇ ਇਲਾਕਾ ਨਿਵਾਸੀਆਂ ਨੂੰ, ਤੇ ਬਹੁਤ ਬਹੁਤ ਧੰਨਵਾਦ ਕਰਦਾ ਵਾਂ ਸਾਡੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਤੇ ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ ਤੇ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ, ਤੇ ਸਪੈਸ਼ਲ ਧੰਨਵਾਦ ਕਰਦਾ ਸਾਡੇ ਕੈਬਨਿਟ ਮੰਤਰੀ ਪੰਜਾਬ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਜਿਨ੍ਹਾਂ ਦਾ ਮਹਿਕਮਾ ਪੈਂਦਾ ਵਾ, ਤੇ ਅਫਸਰ ਸਾਹਿਬਾਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਬੜੇ ਹੀ ਸੁਚੱਜੇ ਢੰਗ ਨਾਲ ਮਿਹਨਤ ਨਾਲ ਇਹ ਬਹੁਤ ਵਧੀਆ ਤਿਆਰ ਕੀਤਾ, ਜੋ ਕਿ ਤਕਰੀਬਨ 5 ਕਰੋੜ 18 ਲੱਖ ਦੀ ਲਾਗਤ ਨਾਲ ਇਹ ਸਾਰਾ ਇਹ ਤਿਆਰ ਹੋਇਆ ਵਾ ਸੈਂਟਰ, ਤੇ ਜਿਹਦੇ ਵਿੱਚ ਕਮਿਊਨਿਟੀ ਸੈਂਟਰ ਹਾਲ ਬਣਿਆ ਵਾ, ਜਿਹ 'ਚ ਸਾਡੇ ਇਸ ਇਲਾਕੇ ਦੇ ਵਾਸਤੇ ਬਹੁਤ ਵੱਡੀ ਸਹੂਲਤ ਮਿਲੂਗੀ। ਧੀਆਂ ਭੈਣਾਂ ਦੇ ਮਤਲਬ ਕਿ ਕੋਈ ਪ੍ਰੋਗਰਾਮ ਕਰਨੇ ਆ, ਕੋਈ ਸਮਾਜਿਕ ਪ੍ਰੋਗਰਾਮ ਕਰਨੇ ਆ, ਤੇ ਉਹ ਪ੍ਰੋਗਰਾਮ ਹੋ ਸਕਣਗੇ। ਤੇ ਇਸ ਤੋਂ ਇਲਾਵਾ ਸਿਲਾਈ ਸੈਂਟਰ ਮਤਲਬ ਕਿ ਸਾਡੀਆਂ ਧੀਆਂ ਭੈਣਾਂ ਵਾਸਤੇ, ਤੇ ਨਾਲ ਕੰਪਿਊਟਰ ਸੈਂਟਰ ਮਤਲਬ ਕਿ ਬੱਚਿਆਂ ਵਾਸਤੇ, ਤੇ ਨਾਲ ਮਤਲਬ ਕਿ 8 ਰੂਮ ਵੀ ਬਣੇ ਨੇ ਜਿਹੜੇ ਕਿ ਇੱਥੇ ਰਹਿਣ ਵਾਸਤੇ, ਜਿਹੜੇ ਕੋਈ ਵਿਆਹ ਸ਼ਾਦੀ ਕਰੂਗਾ ਜਾਂ ਪ੍ਰੋਗਰਾਮ ਕਰੂਗਾ ਉਹਦੇ ਵਾਸਤੇ ਉਹ ਵੀ ਮਤਲਬ ਕਿ ਸਹੂਲਤ ਮਿਲੂਗੀ। ਇਸ ਤੋਂ ਇਲਾਵਾ ਕਹਿ ਸਕਦੇ ਵੀ ਇਹ ਜਿਹੜਾ ਇਹ ਇਲਾਕਾ ਸਾਡਾ ਮਿਹਨਤਕਸ਼ ਨੇ ਸਾਰੇ, ਕਿਉਂਕਿ ਇੱਥੇ ਬਹੁਤ ਵੱਡਾ ਨਾ ਕੋਈ ਇੰਡਸਟਰੀਲਿਸਟ ਆ, ਨਾ ਕੋਈ ਬਹੁਤ ਵੱਡੇ ਨੌਕਰੀ ਵਾਲੇ ਨੇ, ਇੱਥੇ ਬਹੁਤ ਵੱਡੀ ਜ਼ਰੂਰਤ ਸੀਗੀ। ਇਹਦੇ ਵਾਸਤੇ ਇਹ ਵਰਦਾਨ ਸਮਝੋ ਸਾਬਤ ਹੋਊਗਾ ਤੇ ਇਹ ਇਲਾਕੇ ਦਾ ਬਣਨ ਨਾਲ ਇਸ ਇਲਾਕੇ ਨੂੰ ਬਹੁਤ ਵੱਡਾ ਫਾਇਦਾ ਹੋਊਗਾ, ਕਿਉਂਕਿ ਅੱਜ ਆਪਾਂ ਸਾਰੇ ਜਾਣਦੇ ਹਾਂ ਤੇ ਬਹੁਤ ਮਹਿੰਗਾਈ ਦਾ ਜ਼ਮਾਨਾ ਆ ਗਿਆ, ਤੇ ਸਾਡੇ ਇਸ ਮਿਹਨਤਕਸ਼ ਲੋਕ ਜਿਹੜੇ ਨੇ ਉਹ ਇੰਨੀ ਮਤਲਬ ਕਿ ਪੈਸੇ ਨਹੀਂ ਖਰਚ ਸਕਦੇ, ਤੇ ਉਹਨਾਂ ਵਾਸਤੇ ਇਹ ਸਹੂਲਤ ਮਿਲੂਗੀ ਇਸ ਇਲਾਕਾ ਆਸੇ ਪਾਸੇ ਦੇ, ਤੇ ਮਤਲਬ ਕਿ ਕਹਿ ਸਕਦੇ ਪੂਰੇ ਲੁਧਿਆਣੇ ਵਾਸਤੇ ਸਹੂਲਤ ਮਿਲੂਗੀ। ਤੇ ਉਹਦੇ ਵਾਸਤੇ ਬਹੁਤ ਬਹੁਤ ਵਧਾਈ ਦਿੰਦਾ ਵਾਂ ਤੇ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਜੋ ਲੋਕਾਂ ਨੇ ਸਭ ਤੋਂ ਉਮੀਦ ਰੱਖੀ ਹੈ, ਪੰਜਾਬ ਵਾਸੀਆਂ ਨੇ ਉਮੀਦ ਰੱਖੀ ਹੈ, ਤੇ ਖਾਸ ਕਰਕੇ ਵਿਧਾਨ ਸਭਾ ਹਲਕਾ ਪੂਰਬੀ ਸੰਗਤ ਨੇ ਜੋ ਉਮੀਦ ਰੱਖੀ ਹੈ, ਉਹ ਅੱਜ ਉਮੀਦਾਂ ਸਾਰੀਆਂ ਪੂਰੀਆਂ ਹੋ ਰਹੀਆਂ, ਕਿ ਆਮ ਆਦਮੀ ਪਾਰਟੀ ਦਾ ਜਿਹੜਾ ਮਿਸ਼ਨ ਆ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਤੇ ਪੰਜਾਬ ਦੇ ਵਿੱਚ ਹੈਲਥ, ਐਜੂਕੇਸ਼ਨ ਤੇ ਇੰਪਲਾਈਮੈਂਟ ਤੇ ਦੇਣੀ, ਉਹ ਅੱਜ ਹਰ ਗਰੰਟੀ ਦੀ ਸ਼ੁਰੂਆਤ ਹੋਈ ਹੈ ਤੇ ਅੱਜ ਹਰ ਆਮ ਆਦਮੀ ਨੂੰ ਸਹੂਲਤ ਮਿਲ ਰਹੀ ਹੈ। ਤੇ ਔਰ ਸਾਡੀ ਸਾਰਿਆਂ ਦੀ ਮਤਲਬ ਕਿ ਖਾਸ ਕਰਕੇ ਲੁਧਿਆਣੇ ਦੇ ਜਿੰਨੇ ਵੀ ਐਮਐਲਏ ਸਾਹਿਬਾਨ ਨੇ, ਆਮ ਸਾਰੇ ਸਾਥੀ ਨੇ ਸਾਡੇ, ਚਾਹੇ ਕੌਂਸਲਰ ਸਾਹਿਬਾਨ ਨੇ, ਚਾਹੇ ਮੰਤਰੀ ਸਾਹਿਬਾਨ ਨੇ, ਸਾਡਾ ਮਕਸਦ ਆ ਉਸ ਰੰਗਲੇ ਪੰਜਾਬ ਦਾ ਇਸ ਲੁਧਿਆਣੇ ਨੂੰ ਵੀ ਹਿੱਸਾ ਬਣਾਉਣਾ। ਤੇ ਮੇਰਾ ਮਕਸਦ ਆ ਇਸ ਵਿਧਾਨ ਸਭਾ ਹਲਕਾ ਪੂਰਬੀ ਨੂੰ ਉਸ ਰੰਗਲੇ ਪੰਜਾਬ ਦਾ ਹਿੱਸਾ ਬਣਾਉਣਾ, ਹਰ ਆਮ ਆਦਮੀ ਵਾਸਤੇ ਸਹੂਲਤ ਲੈ ਕੇ ਆਉਣੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੀਆਂ ਗਰੰਟੀਆਂ ਤਕਰੀਬਨ ਪੂਰੀਆਂ ਹੋ ਚੁੱਕੀਆਂ ਨੇ ਤੇ ਇੱਕ ਛੋਟੀ ਜਿਹੀ ਗਰੰਟੀ ਰਹਿੰਦੀ ਹੈ 1000 ਰੁਪਏ ਵਾਲੀ, ਉਹ ਵੀ ਜਲਦੀ ਸ਼ੁਰੂ ਹੋਣ ਜਾ ਰਹੀ ਹੈ। ਤੇ ਇਸ ਤੋਂ ਇਲਾਵਾ ਅੱਜ ਆਮ ਆਦਮੀ ਪਾਰਟੀ ਸਰਕਾਰ ਹਰ ਪਹਿਲੂ ਤੇ ਕੰਮ ਕਰ ਰਹੀ ਹੈ, ਚਾਹੇ ਉਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਦੇ ਹਾਂ ਤੇ ਅੱਜ ਸਿੱਖਿਆ ਕ੍ਰਾਂਤੀ ਲਹਿਰ ਚੱਲ ਰਹੀ ਆ। ਵਿਧਾਨ ਸਭਾ ਹਲਕਾ ਪੂਰਬੀ 'ਚ ਆਹ ਸਾਹਮਣੇ 12 ਕਰੋੜ ਦੀ ਲਾਗਤ ਨਾਲ ਸਕੂਲ ਆਫ ਐਮੀਨੈਂਸ ਬਣ ਗਿਆ ਵਾ। ਇੱਕ ਸਕੂਲ ਦਾ ਉਦਘਾਟਨ ਕਰਨ ਜਾ ਰਹੇ ਹਾਂ ਥੋੜ੍ਹੇ ਦਿਨਾਂ ਦੇ ਵਿੱਚ ਟਿੱਬਾ ਰੋਡ ਦੇ ਉੱਤੇ। ਇੱਕ ਤਕਰੀਬਨ 8 ਕਰੋੜ ਦੀ ਲਾਗਤ ਨਾਲ ਤਾਜਪੁਰ ਰੋਡ ਦੇ ਉੱਤੇ 5 ਕਰੋੜ ਰੁਪਈਆ ਸੈਂਕਸ਼ਨ ਹੋ ਗਿਆ ਤੇ ਉਹ ਵੀ ਮਿਲ ਕੇ ਚਾਰ ਦੀਵਾਰੀ ਹੋ ਰਹੀ ਆ, ਉਹ ਵੀ ਉਦਘਾਟਨ ਕਰਨ ਜਾ ਰਹੇ ਹਾਂ। ਇਸ ਤੋਂ ਇਲਾਵਾ ਕੈਲਾਸ਼ ਨਗਰ ਰੋਡ ਤੇ ਇੱਕ ਜਿਹੜਾ ਸਕੂਲ ਦਾ ਜਗ੍ਹਾ ਦਾ ਕੇਸ ਚੱਲਦਾ ਸੀ, ਉਹ ਵੀ ਸੋਲਵ ਹੋ ਗਿਆ ਵਾ ਤੇ ਉਹ ਵੀ ਮੇਰਾ ਖਿਆਲ ਆ ਵੀ ਵੱਧ ਤੋਂ ਵੱਧ 6 ਮਹੀਨੇ 'ਚ ਅਸੀਂ ਉਦਘਾਟਨ ਕਰਨ ਜਾ ਰਹੇ ਹਾਂ। ਬਿਜਲੀ ਗ੍ਰਿਡ ਬਣ ਗਿਆ, 3 ਹੋਰ ਬਣ ਜਾ ਰਹੇ ਨੇ। ਅੱਜ 300 ਕਰੋੜ ਤੋਂ ਉੱਪਰ ਵਿਧਾਨ ਸਭਾ ਹਲਕਾ ਪੂਰਬੀ 'ਚ ਅੱਜ ਕੰਮ ਚੱਲ ਰਹੇ, ਸੰਗਤਾਂ ਦੇ ਆਸ਼ੀਰਵਾਦ ਹੈ ਤੇ ਸੰਗਤਾਂ ਦੇ ਟੈਕਸਾਂ ਦੇ ਵਿੱਚੋਂ ਇਹ ਕੰਮ ਹੋ ਰਹੇ ਨੇ। ਇਹ ਕੋਈ ਆਸਾਨ ਨਹੀਂ ਹੈਗਾ ਲੋਕਾਂ ਤੇ, ਕਿਉਂਕਿ ਇਹਨਾਂ ਨੇ ਉਮੀਦਾਂ ਰੱਖੀਆਂ ਸੀ, ਸਾਨੂੰ ਆਪਣੀ ਮੱਤ ਦਾ ਦਾਨ ਦਿੱਤਾ, ਕੀਮਤੀ ਵੋਟ ਦਿੱਤੀ ਔਰ ਇਹਨਾਂ ਦੇ ਟੈਕਸਾਂ 'ਚੋਂ ਸਾਨੂੰ ਤਨਖਾਹਾਂ ਮਿਲਦੀਆਂ ਤੇ ਅੱਜ ਅਸੀਂ ਸੇਵਾਦਾਰ ਬਣ ਕੇ ਕੰਮ ਕਰ ਰਹੇ ਹਾਂ, ਚਾਹੇ ਉਹ ਮੰਤਰੀ ਸਾਹਿਬਾਨ ਨੇ, ਚਾਹੇ ਮੁੱਖ ਮੰਤਰੀ ਨੇ, ਚਾਹੇ ਐਮਐਲਏ ਨੇ, ਚਾਹੇ ਕੌਂਸਲਰ ਨੇ। ਸਾਡਾ ਇੱਕੋ ਹੀ ਮਕਸਦ ਆ ਵੀ ਇਸ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਕਿਉਂਕਿ ਸਾਰਿਆਂ ਦਾ ਮਕਸਦ ਆ ਲੁਧਿਆਣੇ ਨੂੰ ਰੰਗਲਾ ਬਣਾਉਣਾ। ਤੇ ਅੱਜ 300 ਕਰੋੜ ਤੋਂ ਉੱਪਰ ਅਮਰਗੇ ਵਿਧਾਨ ਸਭਾ ਹਲਕਾ ਪੂਰਬੀ 'ਚ ਕੰਮ ਚੱਲ ਰਹੇ ਨੇ। 128 ਕਰੋੜ ਦਾ ਜਿਹੜਾ ਪੂਰੇ ਸ਼ਹਿਰ ਦਾ ਕੂੜਾ ਦਾ ਵੱਡਾ ਡੰਪ ਲਿਆ ਕੇ ਲਾਤਾ ਸੀ, 74 ਸਾਲ ਦਾ ਕੂੜਾ ਸਾਰਾ ਇਕੱਠਾ ਕਰਕੇ ਇੱਥੇ ਲਾਤਾ। ਤੇ ਅੱਜ ਤੁਸੀਂ ਦੇਖਿਆ ਹੋਣਾ ਪਿਛਲੇ ਸਮੇਂ ਉਦਘਾਟਨ ਕੀਤਾ, 128 ਕਰੋੜ ਦਾ ਕੰਮ ਸ਼ੁਰੂ ਹੋ ਗਿਆ। 1.5 ਸਾਲ ਦੇ ਵਿੱਚ ਉਹ ਕੂੜਾ ਖਤਮ ਕਰਕੇ ਤੇ ਉੱਥੇ ਵੀ ਵੱਡੀ ਸਹੂਲਤ ਵਾਸਤੇ ਨੌਜਵਾਨਾਂ ਵਾਸਤੇ ground, cricket ground, football ground ਤੇ ਪਾਰਕ ਵਗੈਰਾ ਸਹੂਲਤਾਂ ਮਿਲ ਕੇ ਲੈ ਕੇ ਆਵਾਂਗੇ। ਤੇ ਮੈਂ ਇਹਦੇ ਵਾਸਤੇ ਵੀ ਬੇਨਤੀ ਕਰਦਾ, ਜਿਹੜਾ ਆਹ ਹਾਲ ਬਣਿਆ ਵਾ, ਮੰਤਰੀ ਸਾਹਿਬ ਨੂੰ ਬੇਨਤੀ ਕਰਦਾ, ਕਿਉਂਕਿ ਲੋਕਾਂ ਦੀ ਮੰਗ ਆ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਇਹ ਕਮਿਊਨਿਟੀ ਸੈਂਟਰ ਦਾ ਨਾਮ ਰੱਖਿਆ ਜਾਵੇ। ਤੇ ਮੈਂ ਲੈਟਰ ਤੁਹਾਨੂੰ ਦੇ ਦੂੰਗਾ ਤੇ ਇਹਦੇ ਵਾਸਤੇ ਵੀ ਜ਼ਰੂਰ ਪਾਸ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਸ਼ਹੀਦ ਨੇ, ਜਿਨ੍ਹਾਂ ਕਰਕੇ ਅਸੀਂ ਅੱਜ ਆਜ਼ਾਦੀ ਦੀ ਜਿਵੇਂ ਕਿ ਜ਼ਿੰਦਗੀ ਜੀ ਰਹੇ ਹਾਂ, ਤੇ ਉਹਨਾਂ ਨੂੰ ਸਨਮਾਨ ਦੇਣਾ ਵੀ ਸਾਡਾ ਮੁੱਢਲਾ ਫਰਜ਼ ਹੈ। ਸ਼ਹੀਦ ਊਧਮ ਸਿੰਘ ਦੇ ਨਾਂ ਤੇ ਇਹਨੂੰ ਕਮਿਊਨਿਟੀ ਸੈਂਟਰ ਦਾ ਨਾਮ ਰੱਖ ਕੇ ਤੇ ਉਹਨਾਂ ਨੂੰ ਸਨਮਾਨ ਦੇਣਾ ਵੀ ਸਾਡਾ ਮੁੱਢਲਾ ਫਰਜ਼ ਹੈ।
ਇੱਕ ਹਫ਼ਤਾ ਹੋ ਗਿਆ ਹੈ ਇੱਥੇ ਸੀਵਰੇਜ ਦੇ ਢੱਕਣ ਨਹੀਂ ਹੈਗਾ, ਉੱਪਰ ਟਰਾਲੀ ਖੜਾਈ ਹੋਈ ਆ, ਇੱਕ ਹਫ਼ਤੇ ਤੋਂ ਖੜੀ ਹੋਈ ਆ, ਸੀਵਰੇਜ ਦਾ ਢੱਕਣ ਨਹੀਂ ਲਗਾਇਆ ਗਿਆ।
ਸਾਰੇ ਕੰਮ ਚੱਲ ਰਹੇ ਨੇ। ਜਿਹੜਾ 74 ਸਾਲ ਦਾ ਬਲਕਿ ਬੇੜਾ ਗਰਕ ਕੀਤਾ ਪੁਰਾਣਿਆਂ ਨੇ, ਔਰ ਚਾਹੇ ਉਹ ਅਕਾਲੀ ਦਲ ਸੀ, ਚਾਹੇ ਭਾਜਪਾ ਸੀ, ਚਾਹੇ ਕਾਂਗਰਸ ਸੀ, ਤੇ ਉਹ ਜਿਹੜਾ ਸਾਨੂੰ ਝਾੜੂ ਫੜਾਇਆ ਉਹਦੇ ਨਾਲ ਸਫਾਈ ਹੋ ਰਹੀ ਹੈ। ਔਰ 74 ਸਾਲ ਦਾ ਜਿਹੜਾ ਕੂੜਾ ਖਿੱਲਿਆ, ਸਮਝ ਸਕਦੇ ਹਾਂ ਆਪਾਂ ਵੀ 3 ਸਾਲ 'ਚ ਹੀ ਹੋ ਸਕਦਾ, ਪਰ ਅੱਜ ਵੱਡੀ ਮੈਂ ਤੁਹਾਨੂੰ ਦੱਸਿਆ ਵੀ ਉਹ ਕੁਛ ਕਮੀਆਂ ਕਰਕੇ ਹੋ ਗਿਆ।
ਸਿਰਫ ਢੱਕਣ ਹੀ ਰੱਖਣਾ, ਟਰਾਲੀ ਖੜਾ ਕੇ ਬਸ।
ਤੇ ਅੱਜ ਵੱਡੀ ਤਾਦਾਦ ਦੇ ਵਿੱਚ, ਅੱਜ ਵੱਡੀ ਵੱਡੀ ਤਾਦਾਦ ਦੇ ਵਿੱਚ ਅੱਜ ਕੰਮ ਚੱਲ ਰਿਹਾ।
ਸਕੂਲ ਹੈ ਸਾਹਮਣੇ ਸਰਕਾਰੀ।
ਅੱਜ ਮਤਲਬ ਕਿ ਅਰਬਾਂ ਰੁਪਏ ਦੇ ਕੰਮ ਚੱਲ ਰਹੇ ਪੰਜਾਬ ਦੇ ਵਿੱਚ। ਔਰ ਤੁਹਾਨੂੰ ਦੱਸ ਕੇ ਨੇ 2000 ਕਰੋੜ ਦੇ ਮਿਲ ਕੇ ਅੱਜ ਸਿੱਖਿਆ ਦੇ ਵਿੱਚ ਕੰਮ ਚੱਲ ਰਹੇ ਨੇ। ਔਰ ਮਤਲਬ ਕਿ ਕਦੇ ਸੋਚਿਆ ਵੀ ਨਹੀਂ ਸੀਗਾ। ਅੱਜ ਬੁੱਢੇ ਦਰਿਆ ਦੀ ਗੱਲ ਕਰਦੇ ਹਾਂ, ਅੱਜ ਜਿਹੜਾ ਬੁੱਢਾ ਦਰਿਆ ਮਤਲਬ ਕਿ ਮੋਤੀ ਵਰਗਾ ਪਾਣੀ ਸੀਗਾ, ਜਿੱਥੇ ਮਤਲਬ ਕਿ ਚਾਂਦੀ ਵਰਗਾ ਪਾਣੀ ਸੀਗਾ, ਤੇ ਉਹ ਬੁੱਢੇ ਦਰਿਆ ਨੂੰ ਮਤਲਬ ਕਿ ਗੰਦਾ ਨਾਲਾ ਬਣਾਤਾ ਹੈ ਬੇਈਮਾਨ ਲੋਕਾਂ ਨੇ। ਅੱਜ ਉਹਦੇ ਵਾਸਤੇ ਬਾਬਾ ਸੀਚੇਵਾਲ ਜੀ, ਮਤਲਬ ਕਿ ਸਾਡੇ ਮੰਤਰੀ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਖਾਸ ਧਿਆਨ ਦੇ ਕੇ ਤੇ ਉਹਦੇ ਕੰਮ ਚੱਲ ਰਹੇ। ਅੱਜ ਹਰ ਪਹਿਲੂ ਤੇ ਪੰਜਾਬ ਦੇ ਵਿੱਚ ਕੋਈ ਐਸਾ ਪਹਿਲੂ ਨਹੀਂ ਜਿੱਥੇ ਕੰਮ ਨਹੀਂ ਚੱਲ ਰਹੇ, ਹਰ ਆਮ ਆਦਮੀ ਨੂੰ ਸਹੂਲਤ ਦੇਣ ਵਾਸਤੇ ਹੋਰ।